ਆਓ ਮਿੱਟੀ ਜ਼ਰਖੇਜ਼ ਤੇ ਪਸੀਨੇ ਵਿੱਚ ਖੂਨ ਮਿਲੇ, ਮਿਹਨਤਾਂ ਦੀ ਰੋਟੀ ਨਾਲ ਰੂਹ ਨੂੰ ਸਕੂਨ ਮਿਲੇ।
ਮਿੱਟੀ ਜ਼ਰਖੇਜ਼ ਤੇ ਪਸੀਨੇ ਵਿੱਚ ਖੂਨ ਮਿਹਨਤਾਂ ਦੀ ਰੋਟੀ ਨਾਲ ਰੂਹ
ਇਹਨਾਂ ਦਾ ਲਾਇਆ ਬੂਟਾ ਇੰਨਾ ਅੱਗੇ ਵੱਧ ਚੁੱਕਿਆ,
ਨਸ਼ਿਆਂ ਤੋਂ ਦੂਰ ਗੱਭਰੂ ਆ ਜਿਸ ਦੇ
ਕਿ ਪੂਰੇ ਪੰਜਾਬ ਦੇ ਵਿੱਚ ਕੋਈ ਵੀ ਇੱਕ ਵੀ ਅਦਾਰਾ ਅਜਿਹਾ ਨਹੀਂ ਹੈ ਜਿਸ ਦੇ ਵਿੱਚ ਸਾਡਾ ਨੈੱਟਬਾਲ ਦਾ ਖਿਡਾਰੀ ਭਰਤੀ ਨਹੀਂ ਹੋਇਆ, ਚਾਹੇ ਉਹ ਪੰਜਾਬ ਪੁਲਿਸ ਹੋਵੇ, ਚਾਹੇ ਕੋਆਪਰੇਟਿਵ ਬੈਂਕ, ਚਾਹੇ ਐਜੂਕੇਸ਼ਨ ਡਿਪਾਰਟਮੈਂਟ, ਚਾਹੇ ਬਿਜਲੀ ਬੋਰਡ, ਮਤਲਬ ਕਿ ਇੱਕ ਵੀ ਅਦਾਰਾ ਅਜਿਹਾ ਨਹੀਂ ਜਿੱਥੇ ਸਾਡੇ ਨੈੱਟਬਾਲ ਦੇ ਖਿਡਾਰੀ ਨਹੀਂ ਨੇ। ਹੁਣ ਇੱਕ ਸਾਡਾ ਹੈਲਥ ਡਿਪਾਰਟਮੈਂਟ ਰਹਿ ਗਿਆ ਸੀ, ਪਰ ਉਹਦੇ ਵਿੱਚ ਵੀ ਹੁਣ ਸਾਡੀ 12-13 ਜਣੇ ਨੈੱਟਬਾਲ ਦੇ ਭਰਤੀ ਹੋ ਚੁੱਕੇ ਨੇ। ਇਹ ਸਾਰਾ ਜਿਹੜਾ ਸਿਹਰਾ ਗਾ, ਉਹ ਸਾਡੇ ਅੱਜ ਦੇ ਮੁੱਖ ਮਹਿਮਾਨ, ਉਹਨਾਂ ਦੇ ਨਾਲ ਪਹੁੰਚੇ ਸ਼੍ਰੀ ਮੁਕੰਦ ਲਾਲ ਜੀ ਬਾਂਸਲ, ਸਾਡੇ ਨੈੱਟਬਾਲ ਦੇ ਫਾਈਨਾਂਸ ਸੈਕਟਰੀ, ਜਿਨ੍ਹਾਂ ਨੇ ਸਾਨੂੰ ਪੈਸੇ ਕੰਨੀਓਂ ਕਦੇ ਥੋੜ ਨਹੀਂ ਆਉਣ ਦਿੱਤੀ, ਤਾਂ ਹੀ ਇਹ ਟੂਰਨਾਮੈਂਟ ਨੇ ਜਿਹੜੇ ਸਾਡੇ ਦੇ ਨਾਲ ਸਾਡੇ ਸ਼੍ਰੀ ਰਾਹੁਲ ਅਤਰੀ ਜੀ, ਮੈਨੇਜਮੈਂਟ ਮੈਂਬਰ, ਐਸਡੀ ਕਾਲਜ ਵਿੱਦਿਅਕ ਸੰਸਥਾਵਾਂ, ਜੋ ਕਿ ਬਹੁਤ ਵੱਡੇ ਸਪੋਰਟਸ ਲਵਰ ਨੇ, ਕੋਈ ਵੀ ਪਹਿਲੇ ਸੱਦੇ ਤੇ ਉਹ ਹਾਜ਼ਰ ਹੁੰਦੇ ਨੇ। ਸਾਰੇ ਸਾਡੇ ਕਾਲਜ ਦੇ ਪ੍ਰਿੰਸੀਪਲ ਸਾਹਿਬਾਨ, ਪ੍ਰਿੰਸੀਪਲ ਡਾਕਟਰ ਰਮਾ ਸ਼ਰਮਾ ਜੀ, ਪ੍ਰਿੰਸੀਪਲ ਡਾਕਟਰ ਵਿਜੇ ਬਾਂਸਲ ਜੀ, ਡਾਕਟਰ ਤਪਨ ਕੁਮਾਰ ਜੀ ਸਾਹੂ,
ਉਹ ਲੋਕਾਂ ਦਾ ਪੈਸਾ ਲੋਕਾਂ ਉੱਤੇ ਚਾਰੇ ਪਾਸੇ ਪਾਣੀ
ਪ੍ਰਿੰਸੀਪਲ ਕਸ਼ਮੀਰ ਸਿੰਘ ਜੀ। ਮੈਂ ਇੱਥੇ ਪਹੁੰਚਣ ਤੇ ਸਾਰਿਆਂ ਦਾ ਸਵਾਗਤ ਕਰਦਾ, ਸਾਰਿਆਂ ਨੂੰ ਜੀ ਆਇਆਂ ਆਖਦਾ। ਧੰਨਵਾਦ।
ਨਹੀਂ ਬੋਲਦਾ ਪੰਜਾਬ ਕਰਕੇ ਵਿਖਾਊਗਾ, ਤਰੱਕੀ ਸਾਡੀ ਵੇਖਿਓ ਸਮਾਨੀ ਗੱਜਦੀ।
ਖੇਤਾਂ ਵਿੱਚ ਵੇਖੀਂ ਝੂਲਦੀਆਂ ਫਸਲਾਂ, ਖੇਡ ਦੇ ਮੈਦਾਨਾਂ 'ਚ ਜਵਾਨੀ ਨੱਚਦੀ।
ਓ ਖੇਤਾਂ ਵਿੱਚ ਵੇਖੀਂ ਝੂਲਦੀਆਂ ਫਸਲਾਂ, ਖੇਡ ਦੇ ਮੈਦਾਨਾਂ 'ਚ ਜਵਾਨੀ ਨੱਚਦੀ।
ਨੱਚ ਗਿਆ ਬਾਈ ਜੀ।
ਓਏ ਆ ਬਈ ਪੰਜਾਬ ਵਾਲਿਆ।
ਉਹ ਫੁੱਲਾਂ ਵਿੱਚੋਂ ਫੁੱਲ ਨੀ ਗੁਲਾਬ ਸੁਣੀਦਾ, ਦੇਸਾਂ ਵਿੱਚੋਂ ਦੇਸ ਨੀ ਪੰਜਾਬ ਸੁਣੀਦਾ।
ਗੁਰੂਆਂ ਪੀਰਾਂ ਨੇ ਬਖਸ਼ੀਆਂ ਤਾਕਤਾਂ, ਜਿੱਥੋਂ ਸ਼ੁਰੂਆਤੀ ਸਿੱਖੀ ਨਾਲ ਆਦਤਾਂ।
ਉਸ ਧਰਤੀ ਦਾ ਕਿਵੇਂ ਵਿੰਗਾ ਵਾਲ ਹੋ ਜਾਊ, ਜਿੱਥੇ ਬਾਬਿਆਂ ਉਚਾਰੀ ਗੁਰਬਾਣੀ ਸੱਚ ਦੀ।
ਆਓ ਖੇਤਾਂ ਵਿੱਚ ਵੇਖੀਂ ਝੂਲਦੀਆਂ ਫਸਲਾਂ, ਖੇਡ ਦੇ ਮੈਦਾਨਾਂ 'ਚ ਜਵਾਨੀ ਨੱਚਦੀ।
ਖੇਤਾਂ ਵਿੱਚ ਵੇਖੀਂ ਝੂਲਦੀਆਂ ਫਸਲਾਂ, ਖੇਡ ਦੇ ਮੈਦਾਨਾਂ 'ਚ ਜਵਾਨੀ ਨੱਚਦੀ।
ਆਓ ਖੇਤਾਂ ਵਿੱਚ ਵੇਖੀਂ ਝੂਲਦੀਆਂ ਫਸਲਾਂ, ਖੇਡ ਦੇ ਮੈਦਾਨਾਂ 'ਚ ਜਵਾਨੀ ਨੱਚਦੀ। ਹੋ, ਹੋ।
ਆਓ ਮਿੱਟੀ ਜ਼ਰਖੇਜ਼ ਤੇ ਪਸੀਨੇ ਵਿੱਚ ਖੂਨ ਮਿਲੇ, ਮਿਹਨਤਾਂ ਦੀ ਰੋਟੀ ਨਾਲ ਰੂਹ ਨੂੰ ਸਕੂਨ ਮਿਲੇ।
ਮਿੱਟੀ ਜ਼ਰਖੇਜ਼ ਤੇ ਪਸੀਨੇ ਵਿੱਚ ਖੂਨ ਮਿਲੇ, ਮਿਹਨਤਾਂ ਦੀ ਰੋਟੀ ਨਾਲ ਰੂਹ ਨੂੰ ਸਕੂਨ ਮਿਲੇ।
ਨਸ਼ਿਆਂ ਤੋਂ ਦੂਰ ਗੱਭਰੂ ਆ ਜਿਸ ਦੇ, ਜਿੱਥੇ ਆ ਆਵਾਮ ਜੀ ਦੀਵਾਨੀ ਸੱਚ ਦੀ।
ਓ ਖੇਤਾਂ ਵਿੱਚ ਵੇਖੀਂ ਝੂਲਦੀਆਂ ਫਸਲਾਂ, ਖੇਡ ਦੇ ਮੈਦਾਨਾਂ 'ਚ ਜਵਾਨੀ ਨੱਚਦੀ।
ਓ ਖੇਤਾਂ ਵਿੱਚ ਵੇਖੀਂ ਝੂਲਦੀਆਂ ਫਸਲਾਂ, ਖੇਡ ਦੇ ਮੈਦਾਨਾਂ 'ਚ ਜਵਾਨੀ ਨੱਚਦੀ।
ਓਏ ਇਸ ਧਰਤੀ ਨੇ ਮੁੜ ਮੁੜ ਕਾਮੇ ਜੰਮਣੇ।
ਹਾਂਜੀ, ਖੇਡਾਂ ਵਤਨ ਪੰਜਾਬ ਦੀਆਂ ਤੁਸੀਂ ਬਰਨਾਲਾ ਵਿਖੇ ਅੱਜ 31 ਤੋਂ 40 ਦੇ ਵਿੱਚ ਖੇਡੇ ਆ, ਤੁਹਾਨੂੰ ਕਿਵੇਂ ਲੱਗਿਆ ਖੇਡ ਕੇ, ਕਿਹੋ ਜਿਹੇ ਪ੍ਰਬੰਧ ਹੈ ਇੱਥੇ?
ਹਾਂਜੀ, ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਆ ਜਿਹੜਾ ਵਧੀਆ ਚੱਲ ਰਿਹਾ ਹੈ। ਪਿਛਲੇ 2 ਸਾਲਾਂ ਦੀ ਤਰ੍ਹਾਂ ਹੀ ਚੰਗਾ ਹੈ। ਜਿਹੜੀ ਟੀਮਾਂ ਦੀ ਗਿਣਤੀ ਹੈ ਉਹ ਵੀ ਕਾਫੀ ਹੈ, ਉਹਦੇ 'ਚ ਵੀ ਕੋਈ ਇਹ ਨਹੀਂ ਹੈ ਵੀ ਰੁਝਾਨ ਘਟਿਆ। ਔਰ ਜੇ ਤੁਸੀਂ ਪ੍ਰਬੰਧਾਂ ਦੀ ਗੱਲ ਕਰੋ, ਪ੍ਰਬੰਧ ਵੀ ਪੂਰੇ ਵਧੀਆ ਨੇ, ਜਿਹੋ ਜਿਹੇ ਪਹਿਲਾਂ ਸੀਗੇ ਉਸ ਤਰ੍ਹਾਂ ਦੇ ਨਹੀਂ। ਕੋਈ ਥੋੜ੍ਹੀ ਬਹੁਤੀ ਕਿਤੇ ਦਿੱਕਤ ਹੁੰਦੀ ਹੈ ਤਾਂ ਉਹ ਮਤਲਬ ਕਹਿ ਕੇ ਜਿਹੜੇ ਹੈਗੇ ਨੇ ਪ੍ਰਬੰਧਕ ਉਹਨਾਂ ਤੋਂ ਸਹੀ ਕਰਵਾ ਲਈ ਜਾਂਦੀ ਹੈ। 31 ਤੋਂ 40 'ਚ ਜਿਹੜੀ ਖੇਡਣ ਵਾਲੀ ਗੱਲ ਤੁਸੀਂ ਪੁੱਛੀ ਹੈ, ਉਹ ਬਹੁਤ ਵਧੀਆ ਲੱਗਿਆ, ਕਿਉਂਕਿ ਜਿਹੜੇ ਪਲੇਅਰ ਪਹਿਲਾਂ ਖੇਡ ਚੁੱਕੇ ਨੇ ਤਾਂ ਉਹਨਾਂ ਨੂੰ ਵੀ ਦੁਬਾਰਾ ਖੇਡਣ ਦਾ ਮੌਕਾ ਮਿਲਦਾ ਹੈ। ਚਲੋ ਇਹਦੇ ਨਾਲ ਇਹ ਹੁੰਦਾ, ਜਿਹੜੇ ਪਹਿਲਾਂ ਦੇ ਖੇਡ ਚੁੱਕੇ ਪਲੇਅਰ ਨੇ ਉਹ ਫਿਟਨੈਸ 'ਚ ਆ ਜਾਂਦੇ ਨੇ, ਉਹ ਸੋਚਦੇ ਨੇ ਚਲੋ ਆਪਾਂ ਵੀ ਥੋੜ੍ਹੀ ਫਿਟਨੈਸ ਕਰ ਲਈਏ। ਤਾਂ ਮੈਂ ਇਹੀ ਕਹਿ ਸਕਦੀ ਹਾਂ ਵੀ ਖੇਡਾਂ ਵਤਨ ਪੰਜਾਬ ਦੀਆਂ ਨੇ ਜਿਹੜਾ ਹੈਲਥ ਲਈ ਵਧੀਆ ਕਾਰਗੁਜ਼ਾਰੀ ਕਰ ਰਹੀਆਂ ਨੇ, ਵੀ ਜਿਹੜੇ ਸਾਰੇ ਲੋਕ ਆਪਣੀ ਹੈਲਥ ਬਾਰੇ ਸੋਚਣ।
ਪੰਜਾਬ ਸਰਕਾਰ ਇਹ ਖੇਡਾਂ ਕਰਵਾ ਰਹੀ ਹੈ ਤਾਂ ਤੁਸੀਂ ਪੰਜਾਬ ਸਰਕਾਰ ਤੋਂ ਕੀ ਮੰਗ ਕਰ ਰਹੇ ਹੋ?
ਅਸੀਂ ਪੰਜਾਬ ਸਰਕਾਰ ਤੋਂ ਮੈਂ ਤਾਂ ਇਹੀ ਕਹੂੰਗੀ, ਸਾਡਾ 31 ਤੋਂ 40 ਗਰੁੱਪ ਆ, ਇਹਨੂੰ ਅਗਲੇ ਸਾਲ 41 ਤੋਂ 50 ਵੀ ਕਰ ਦਿੱਤਾ ਜਾਵੇ, ਕਿਉਂਕਿ 50 ਸਾਲ ਤੱਕ ਵੀ ਲੋਕ ਖੇਡਦੇ ਨੇ।
ਇੱਕ ਸਪੋਰਟਸ ਕੋਟਾ ਬਹੁਤ ਘੱਟ ਹੈ, ਸਾਡੇ ਜਿਹੜੇ ਖਿਡਾਰੀ ਆ ਖੇਡ ਕੇ ਨੈਸ਼ਨਲਾਂ ਖੇਡ ਕੇ ਤੁਰੇ ਫਿਰਦੇ ਆ, ਉਹਨਾਂ ਨੂੰ ਨੌਕਰੀਆਂ ਬਾਰੇ ਤੁਹਾਡੇ ਕੀ ਮੰਗ?
ਖੇਡ ਕੋਟਾ ਵਧਾ ਦੇਣਾ ਚਾਹੀਦਾ, ਬਹੁਤ ਘੱਟ ਹੈ। ਜਿਵੇਂ SC, BC, general category 'ਚ ਮਤਲਬ ਉਹਨੂੰ ਨਾ ਜ਼ਿਆਦਾ ਕਰ ਦੇਣਾ ਚਾਹੀਦਾ। ਬਹੁਤ ਚੰਗੇ ਪਲੇਅਰ ਨੇ ਜਿਹੜੇ, ਉਹ ਵੀ ਨਹੀਂ ਆ ਪਾਉਂਦੇ, ਕਿਉਂਕਿ ਇਹਨਾਂ ਦੀ ਪਰਸੈਂਟੇਜ ਕੋਟੇ ਦੀ ਘੱਟ ਰੱਖੀ ਹੋਣ ਕਰਕੇ ਬਹੁਤ ਜਣੇ ਰਹਿ ਜਾਂਦੇ।
ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਜਿਹੜੇ ਮੁੰਡੇ ਕੁੜੀਆਂ ਨਸ਼ਿਆਂ ਦੇ ਵਿੱਚ ਪੈ ਰਹੇ ਆ, ਉਹਦੇ 'ਚ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਜਿਸ ਤਰ੍ਹਾਂ ਇਹ ਖੇਡਾਂ ਦਾ ਉਪਰਾਲਾ ਹੋਇਆ, ਮੈਂ ਤਾਂ ਕਹਿੰਦੀ ਹਾਂ ਸਰਕਾਰ ਸਮੇਂ-ਸਮੇਂ 'ਤੇ ਹੋਰ ਇਸ ਤਰ੍ਹਾਂ ਦੇ ਤੇ ਇਸ ਤੋਂ ਚੰਗੇ ਕੈਸ਼ ਪ੍ਰਾਈਜ਼ ਨਾਲ ਜਿਹੜੇ ਉਪਰਾਲੇ ਕਰਨ, ਤਾਂ ਕਿ ਜਿਹੜੇ ਲੋਕ ਬੱਚੇ ਨੇ ਨਸ਼ਿਆਂ ਵੱਲ ਜਾਂਦੇ ਨੇ, ਉਹ ਇੱਧਰਲੇ ਪਾਸੇ ਨੂੰ ਆਉਣ, ਖੇਡਾਂ ਵਾਲੇ ਪਾਸੇ ਨੂੰ ਆਉਣ।
ਆਓ ਮਿੱਟੀ ਜ਼ਰਖੇਜ਼ ਤੇ ਪਸੀਨੇ ਵਿੱਚ ਖੂਨ ਮਿਲੇ, ਮਿਹਨਤਾਂ ਦੀ ਰੋਟੀ ਨਾਲ ਰੂਹ ਨੂੰ ਸਕੂਨ ਮਿਲੇ।
ਮਿੱਟੀ ਜ਼ਰਖੇਜ਼ ਤੇ ਪਸੀਨੇ ਵਿੱਚ ਖੂਨ ਮਿਲੇ, ਮਿਹਨਤਾਂ ਦੀ ਰੋਟੀ ਨਾਲ ਰੂਹ ਨੂੰ ਸਕੂਨ ਮਿਲੇ।
ਨਸ਼ਿਆਂ ਤੋਂ ਦੂਰ ਗੱਭਰੂ ਆ ਜਿਸ ਦੇ, ਜਿੱਥੇ ਆ ਆਵਾਮ ਜੀ ਦੀਵਾਨੀ ਸੱਚ ਦੀ।
ਓ ਖੇਤਾਂ ਵਿੱਚ ਵੇਖੀਂ ਝੂਲਦੀਆਂ ਫਸਲਾਂ, ਖੇਡ ਦੇ ਮੈਦਾਨਾਂ 'ਚ ਜਵਾਨੀ ਨੱਚਦੀ।
ਓ ਖੇਤਾਂ ਵਿੱਚ ਵੇਖੀਂ ਝੂਲਦੀਆਂ ਫਸਲਾਂ, ਖੇਡ ਦੇ ਮੈਦਾਨਾਂ 'ਚ ਜਵਾਨੀ ਨੱਚਦੀ।
ਕੀ ਕਹਿਣਾ ਚਾਹੁੰਦੇ ਜੀ ਤੁਸੀਂ, 31 ਤੋਂ 40 ਦੇ ਵਿੱਚ ਪਹਿਲੇ ਨੰਬਰ ਪ੍ਰਾਪਤ ਕੀਤਾ ਬਠਿੰਡਾ ਨੇ ਬਰਨਾਲਾ ਨੂੰ ਹਰਾ ਕੇ?
ਇਹੀ ਆਏ ਸੀ ਕਿ ਅਸੀਂ ਗੋਲਡ ਲੈ ਕੇ ਹੀ ਆਉਣਾ, ਸਿਰਫ ਪਾਰਟਿਸਿਪੇਟ ਨਹੀਂ ਕਰਨਾ। ਅੱਜ ਤੱਕ ਜਿੰਨਾ ਦੇਰ ਅਸੀਂ ਇੰਟਰ ਕਾਲਜ ਖੇਡੇ ਆ, ਤਾਂ ਵੀ ਹੁਣ ਵੀ ਹਮੇਸ਼ਾ ਬਠਿੰਡਾ ਇਸ ਗਰਾਊਂਡ 'ਚੋਂ ਗੋਲਡ ਲੈ ਕੇ ਗਿਆ ਤੇ ਅੱਜ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਸਾਨੂੰ ਗੋਲਡ ਹੀ ਮਿਲਿਆ।
ਬਹੁਤ ਮਾਰੀਆਂ ਦੀਦੀ ਮੇਰੇ ਆਪਰੇਸ਼ਨ।
ਬਹੁਤ ਖੁਸ਼ੀ ਹੋਈ ਸਾਨੂੰ, ਬਹੁਤ ਖੁਸ਼ੀ ਹੋਈ। ਮੇਰਾ ਫੋਨ ਲਾ
ਅੰਡਰ 21 ਥਰਡ ਪੋਜੀਸ਼ਨ ਮੈਚ ਹੈ ਜਿਹੜਾ ਕੋਰਟ ਨੰਬਰ 1 'ਚ ਹੋ ਰਿਹਾ ਹੈਗਾ, ਬਰਨਾਲਾ ਪਟਿਆਲਾ।